ਦੋਸਤੋ ਅੱਜ ਇੱਕ ਵਾਰ ਫੇਰ ਤੋਂ ਬੀਜੇਪੀ ਦਾ ਝੂਠ ਉਹਨਾਂ ਦਾ ਕੁਫਰ ਉਹ ਸਾਹਮਣੇ ਆ ਚੁੱਕਿਆ ਹੈ ਪਿਛਲੇ ਕੁਝ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤੀਸ਼ੀ ਜੀ ਦੇ ਨਾਮ ਦੇ ਨਾਲ ਇਹ ਕਹਿ ਕੇ ਕਿ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਸਾਡੇ ਗੁਰੂ ਸਹਿਬਾਨ ਦਾ અપਮਾਨ ਕੀਤਾ ਹੈ ਬੀਜੇਪੀ ਨੇ ਝੂਠ ਕੁਫਰ ਫੈਲਾਉਣ ਦੀ ਕੋਸ਼ਿਸ਼ ਕੀਤੀ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਔਰ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਅੱਜ ਫੇਰ ਇੱਕ ਵਾਰ ਬੀਜੇਪੀ ਦਾ ਝੂਠ ਹੈ ਜਿਹੜਾ ਉਹ ਬੇਨਕਾਬ ਹੋ ਚੁੱਕਿਆ ਇਸ ਤੋਂ ਪਹਿਲਾਂ ਫੋਰੈਂਸਿਕ ਜਾਂਚ ਦੇ ਵਿੱਚ ਵੀ ਇਹ ਸਾਬਤ ਹੋ ਚੁੱਕਿਆ ਸੀ ਕਿ ਜੋ ਕਪਿਲ ਮਿਸ਼ਰਾ ਨੇ ਔਰ ਬਾਕੀ ਦੇ ਬੀਜੇਪੀ ਔਰ ਉਹਨਾਂ ਦੇ ਸਾਥੀ ਅਲਾਈਡ ਪਾਰਟੀਆਂ ਦੇ ਲੀਡਰਸ ਚਾਹੇ ਉਹ ਕਾਂਗਰਸ ਚਾਹੇ ਅਕਾਲੀ ਦਲ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਡਾਕਟਰਡ ਝੂਠੀਆਂ ਵੀਡੀਓਜ਼ ਨੂੰ ਫਲਾਇਆ ਉਹ ਫੋਰੈਂਸਿਕ ਜਾਂਚ ਦੇ ਵਿੱਚ ਵੀ ਉਹ ਝੂਠੀਆਂ ਤੇ ਡਾਕਟਰ ਸਾਬਤ ਹੋ ਚੁੱਕੇ ਸੀਗੇ ਤੇ ਅੱਜ ਜਲੰਧਰ ਕੋਰਟ ਨੇ ਜਲੰਧਰ ਦੀ ਕਟਾਲਤ ਨੇ ਫੈਸਲਾ ਦੇ ਦਿੱਤਾ ਕਿ ਉਹਨਾਂ ਸਾਰੀਆਂ ਵੀਡੀਓਜ਼ ਨੂੰ ਕਿਉਂਕਿ ਉਹ ਡਾਕਟਰ ਨੇ ਕਿਉਂਕਿ ਉਹ ਝੂਠੀਆਂ ਨੇ ਕਿਉਂਕਿ ਉਹ ਫਰੇਵ ਤੋਂ ਬਿੜਾ ਕੁਝ ਨਹੀਂ ਹੈ ਉਹਨਾਂ ਦੇ ਵਿੱਚ ਉਹਨਾਂ ਨੂੰ ਸਾਰੇ ਜੋ ਸੋਸ਼ਲ ਮੀਡੀਆ ਪਲੇਟਫਾਰਮਸ ਨੇ ਉਹਨਾਂ ਤੋਂ ਹਟਾਇਆ ਜਾਵੇ ਇਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਬੀਜੇਪੀ ਆਪ ਦੀ ਹਲਕੀ ਖੋਚੀ ਰਾਜਨੀਤੀ ਨੂੰ ਜ਼ਿੰਦਾ ਰੱਖਣ ਦੇ ਲਈ ਹਰ ਕਿਸਮ ਦੇ ਹਲਕੇ ਝੂਠੇ ਹੀਲੇ ਵਸੀਲੇ ਉਹ ਵਰਤਦੀ ਹੈ ਬੀਜੇਪੀ ਮੈਂ ਸਮਝਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਨਾ ਹੋ ਕੇ ਭਾਰਤੀ ਝੂਠਾ ਪਾਰਟੀ ਹੈ ਉਹ ਹੋ ਚੁੱਕੀ ਹੈ ਜਿਨ੍ਹਾਂ ਦਾ ਕੰਮ ਸਿਰਫ ਔਰ ਸਿਰਫ ਸਿਰਫ ਔਰ ਸਿਰਫ ਝੂਠ ਬੋਲ ਕੇ ਕਫਰ ਤੋਲ ਕੇ ਆਪਦੀ ਰਾਜਨੀਤੀ ਪੰਜਾਬ ਦੇ ਵਿੱਚ ਚੱਲਦੀ ਰੱਖਣ ਦਾ ਐ ਸੋ ਮੈਂ ਸਮਝਦਾ ਕਿ ਸ਼ਰਮ ਆਉਣੀ ਚਾਹੀਦੀ ਔਰ ਬੀਜੇਪੀ ਦੇ ਉਹਨਾਂ ਸਾਰੇ ਲੀਡਰਾਂ ਨੂੰ ਇਕੱਲੇ ਬੀਜੇਪੀ ਨਹੀਂ ਕਾਂਗਰਸ ਔਰ ਅਕਾਲੀ ਦਲ ਦੇ ਵੀ ਉਹਨਾਂ ਸਾਰੇ ਲੀਡਰਾਂ ਨੂੰ ਜਿਨ੍ਹਾਂ ਨੇ ਉਹਨਾਂ ਦੀ ਇਸ ਵੀਡੀਓ ਨੂੰ ਸ਼ੇਅਰ ਕੀਤਾ ਉਹਨਾਂ ਨੂੰ ਅੱਜ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਤੋਂ